ਮੈਂ ਹਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Sanjhe Vichar. ਅੱਜ ਅਸੀਂ ਤੁਹਾਡੀ ਮੁਲਾਕਾਤ ਮਾਸਟਰ ਲਖਵਿੰਦਰ ਸਿੰਘ ਰਈਆ, ਜਿਨ੍ਹਾਂ ਨੂੰ ਲੋਕੀ ਭੁਲਾਈ ਬੈਠੇ ਹਨ, ਉਹਨਾਂ ਨਾਲ ਕਰਾਵਾਂਗੇ। ਮਾਸਟਰ ਜੀ ਨੇ ਕਈ ਕਿਤਾਬਾਂ, ਨਾਵਲ ਅਤੇ ਆਰਟੀਕਲ ਲਿਖਦੇ ਰਹਿੰਦੇ ਹਨ ਤੇ ਇਹਨਾਂ ਨੇ ਸਾਈਕਲ ਤੇ ਵੀ ਯਾਤਰਾ ਕੀਤੀ ਹੈ। ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ welcome ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵੀ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ Sanjhe Vichar YouTube channel ਦਾ, ਜਿਨ੍ਹਾਂ ਨੇ ਮੈਨੂੰ ਆਪ ਜੀ ਦੇ ਰੂਬਰੂ ਕਰਨ ਲਈ ਮੌਕਾ ਦਿੱਤਾ, ਸਮਾਂ ਦਿੱਤਾ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਆਪ ਜੀ ਦਾ ਰਿਣੀ ਹਾਂ। ਮੈਂ ਮਾਸਟਰ ਲਖਵਿੰਦਰ ਸਿੰਘ ਰਈਆ, ਜ਼ਿਲ੍ਹਾ ਅੰਮ੍ਰਿਤਸਰ। ਮੈਨੂੰ ਜੱਗ ਵਿਖਾਲਣ ਵਾਲੇ ਮੇਰੇ ਮਾਤਾ ਪਿਤਾ ਜੀ ਸਰਦਾਰ ਸੋਹਣ ਸਿੰਘ ਨੰਬਰਦਾਰ, ਮਾਤਾ ਸ਼੍ਰੀਮਤੀ ਧੰਨਵਾ ਕੌਰ ਅਤੇ ਮੇਰੇ ਘਰ ਵਸਾਉਣ ਵਾਲੇ ਸਰਦਾਰ ਸੂਬੇਦਾਰ ਸਾਧੂ ਸਿੰਘ, ਮਾਤਾ ਸ਼੍ਰੀਮਤੀ ਸਤਵੰਤ ਕੌਰ, ਪਿੰਡ ਫੇਰੂਮਾਨ, ਜ਼ਿਲ੍ਹਾ ਅੰਮ੍ਰਿਤਸਰ। ਵੈਸੇ ਕਿਹਾ ਜਾਂਦਾ ਵਾ ਕਿ ਕਿਸੇ ਵੀ ਮਨੁੱਖ ਦੀ ਕਾਮਯਾਬੀ ਪਿੱਛੇ ਉਸਦੀ ਔਰਤ ਦਾ ਹੱਥ ਹੁੰਦਾ ਹੈ, ਪਰ ਮੈਂ ਸਮਝਦਾ ਹਾਂ ਕਿ ਮੇਰੀ ਸਾਰੀ ਕਾਮਯਾਬੀ ਪਿੱਛੇ ਜਿੱਥੇ ਮੇਰੇ ਮਾਤਾ ਪਿਤਾ ਦੀ ਹੱਲਾਸ਼ੇਰੀ ਹੈ, ਉੱਥੇ ਮੇਰੇ ਸ਼੍ਰੀਮਤੀ ਸਰਬਜੀਤ ਕੌਰ ਦੇ ਦੋ ਹੱਥ ਸਨ ਅਤੇ ਉਹਨਾਂ ਕਰਕੇ ਮੈਂ ਅੱਜ ਤੱਕ ਕਾਫੀ ਆਪਣੇ ਜੀਵਨ ਸਫਲ ਰਿਹਾ। ਮੈਂ ਹੋਸ਼ ਸੰਭਾਲਣ ਤੋਂ ਹੀ ਕਿਸਾਨੀ ਕਿੱਤੇ ਨਾਲ ਜੁੜਿਆ ਰਿਹਾ। ਇਸ ਦੇ ਨਾਲ ਨਾਲ ਮੈਂ ਆਪਣੀ ਗ੍ਰੈਜੂਏਸ਼ਨ ਕਰਕੇ ਬੀਐਡ ਕਰਨ ਉਪਰੰਤ ਇੱਕ ਅਧਿਆਪਕ ਬਣਨ ਦੇ ਯੋਗ ਹੋਇਆ। ਮੈਂ ਹੁਣ ਤੱਕ ਕਰੀਬ 8 ਸਾਲ ਪ੍ਰਾਈਵੇਟ ਸਕੂਲ ਅਤੇ 27 ਸਾਲ ਸਰਕਾਰੀ ਸਕੂਲ, ਟੋਟਲ 35 ਕੁ ਸਾਲ ਮੈਂ ਇੱਕ ਅਧਿਆਪਨ ਵਜੋਂ ਸੇਵਾਵਾਂ ਨਿਭਾਈਆਂ ਹਨ। ਇਹਨਾਂ ਸੇਵਾਵਾਂ ਦੌਰਾਨ ਮੈਂ ਇਹ ਗੱਲ ਪੱਲੇ ਬੰਨ੍ਹੀ ਹੋਈ ਸੀ ਕਿ ਆਪਣੇ ਜਿਹੜੇ ਵੀ ਕਿੱਤੇ ਨਾਲ ਕੰਮ ਕਰਨਾ, ਇਨਸਾਫ ਕਰਨਾ, ਨਿਆਂ ਕਰਨਾ। ਅਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਮੈਂ ਆਪਣੇ ਕਿੱਤੇ ਦਾ ਇਨਸਾਫ ਕਰਨ ਦਾ ਯਤਨ ਕੀਤਾ ਅਤੇ ਸਫਲ ਵੀ ਰਿਹਾ। ਸ਼ਾਇਦ ਇਸੇ ਕਰਕੇ ਹੀ ਮੈਨੂੰ ਸਮਾਜ ਵੱਲੋਂ ਬਹੁਤ ਸਾਰਾ ਮਾਣ ਤਾਣ, ਸਿੱਖਿਆ ਵਿਭਾਗ ਵੱਲੋਂ ਵੀ ਸਕੂਲ ਪੱਧਰ 'ਤੇ, ਜ਼ਿਲ੍ਹਾ ਪੱਧਰ 'ਤੇ ਅਤੇ ਰਾਜ ਪੱਧਰ 'ਤੇ ਮੈਨੂੰ ਸ਼ਾਬਾਸ਼ ਦੇ ਥਾਪੜੇ ਮਿਲਦੇ ਰਹੇ।
ਮਾਸਟਰ ਜੀ, ਤੁਸੀਂ ਜ਼ਿੰਦਗੀ 'ਚ ਕਿਹੜੀਆਂ ਕਿਹੜੀਆਂ ਪ੍ਰਾਪਤੀਆਂ ਕੀਤੀਆਂ, ਸਾਨੂੰ ਉਹਨਾਂ ਬਾਰੇ ਦੱਸੋ।
ਵੇਖੋ ਜੀ, ਮੈਨੂੰ ਲਿਖਣ ਪੜ੍ਹਨ ਦਾ ਕਾਫੀ ਸ਼ੌਂਕ ਸੀ ਅਤੇ ਇਹ ਮੈਂ ਜਿਹੜੇ ਲੇਖ ਜਿੰਨੇ ਵੀ ਲਿਖੇ ਆ ਜਾਂ ਕਵਿਤਾਵਾਂ ਲਿਖੀਆਂ ਜਾਂ ਵਿਅੰਗ ਲਿਖੇ ਆ, ਇਹ ਧਾਰਮਿਕ ਵੀ ਆ, ਸਮਾਜਿਕ ਵੀ ਆ ਅਤੇ ਰਾਜਨੀਤਿਕ ਵੀ ਆ। ਅਤੇ ਇਹਨਾਂ ਸਾਰੀਆਂ ਲਿਖਤਾਂ ਨੂੰ ਪੰਜਾਬ ਦੀਆਂ ਸਿਰਮੌਰ ਅਖਬਾਰਾਂ ਜਿਵੇਂ ਅਜੀਤ, ਪੰਜਾਬੀ ਟ੍ਰਿਬਿਊਨ, ਨਵਾਂ ਜ਼ਮਾਨਾ, ਜਗਬਾਣੀ, ਪੰਜਾਬੀ ਜਾਗਰਨ ਅਤੇ ਦੇਸ਼ ਵਿਦੇਸ਼ ਦੀਆਂ ਅਖਬਾਰਾਂ ਨੇ ਮੇਰੀਆਂ ਲਿਖਤਾਂ ਨੂੰ ਯੋਗ ਜਗ੍ਹਾ ਦੇ ਕੇ ਛਾਪਿਆ।
ਮੈਂ ਇਸ ਗੱਲ 'ਤੇ ਵੀ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਮੈਨੂੰ ਨਵਾਂ ਸਵੇਰਾ ਕੀ ਜਾਣੇ, ਜੋ ਕਿ ਆਪਣੇ ਇੱਕ ਸੱਭਿਆਚਾਰ ਦਾ ਵਿਸ਼ਾ ਸੀ, ਇਸ ਨੂੰ ਅਜੀਤ ਨੇ ਕਰੀਬ 4 ਸਾਲ ਲਗਾਤਾਰ ਹਫ਼ਤਾਵਾਰੀ ਕਾਲਮ ਰੂਪ ਛਾਪਿਆ ਅਤੇ ਮੈਨੂੰ ਪਾਠਕਾਂ ਦੇ ਰੂਬਰੂ ਕੀਤਾ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਤੋਰੇ ਫੇਰੇ ਦਾ ਵੀ ਸ਼ੌਂਕ ਸੀ। ਇਸ ਤੋਰੇ ਫੇਰੇ ਦੌਰਾਨ ਮੈਂ ਸਭ ਤੋਂ ਪਹਿਲਾਂ ਸਾਈਕਲ ਦੀ ਵਰਤੋਂ ਕੀਤੀ, ਲੋੜ ਪੈਣ 'ਤੇ ਕਾਰ ਵੀ, ਬੱਸ ਵੀ, ਰੇਲ ਗੱਡੀ ਅਤੇ ਹਵਾਈ ਜਹਾਜ਼ ਦੀ ਵੀ ਯਾਤਰਾ ਕੀਤੀ। ਮੈਨੂੰ ਇਹ ਗੱਲ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਹੁਣ ਤੱਕ ਕਰੀਬ 2,500-3,000 ਕਿਲੋਮੀਟਰ ਸਾਈਕਲ ਯਾਤਰਾ ਕੀਤੀ ਹੈ। ਇਸ ਯਾਤਰਾ ਪਿੱਛੇ ਮੇਰਾ ਮੁੱਖ ਉਦੇਸ਼ ਇਹੋ ਸੀ ਕਿ ਆਪਣਾ ਵਾਤਾਵਰਨ ਸ਼ੁੱਧ ਅਤੇ ਸਾਫ਼ ਰਹੇ, ਕਿਉਂਕਿ ਗੁਰੂ ਸਾਹਿਬ ਨੇ ਅੱਜ ਤੋਂ ਕਰੀਬ 500-600 ਸਾਲ ਪਹਿਲਾਂ, ਜਦੋਂ ਕਿ ਇਸ ਧਰਤੀ 'ਤੇ ਸਭ ਤੋਂ ਵੱਧ ਸ਼ੁੱਧ ਹਵਾ ਪਾਣੀ ਹੁੰਦੇ ਸੀ, ਫਿਰ ਵੀ ਸਾਨੂੰ ਸਮਝਾਇਆ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਹਨਾਂ ਨੇ ਇਸ ਗੱਲ ਦੀ ਮਹਾਨਤਾ ਦੱਸੀ ਸੀ ਕਿ ਜੇ ਮਨੁੱਖ ਨੇ ਜੀਵਨ ਸੌਖਾ ਤੰਦਰੁਸਤੀ ਭਰਿਆ ਜੀਵਨ ਜਿਊਣਾ ਹੈ ਤਾਂ ਸਾਨੂੰ ਸ਼ੁੱਧ ਹਵਾ ਪਾਣੀ ਦੀ ਸੰਭਾਲ ਵੀ ਕਰਨੀ ਪਵੇਗੀ।
ਮਾਸਟਰ ਜੀ, ਤੁਸੀਂ ਹੁਣ ਤੱਕ ਕਿਹੜੀਆਂ ਕਿਹੜੀਆਂ ਕਿਤਾਬਾਂ ਤੇ ਨਾਵਲ ਲਿਖੇ ਹਨ?
ਮੈਂ ਜੀ ਹੁਣ ਤੱਕ ਮੈਨੂੰ ਨਵਾਂ ਸਵੇਰਾ ਕੀ ਜਾਣੇ, ਇੱਕ ਚੇਤਨਾ ਦੇ ਫੁੱਲ ਬਾਲ ਨਾਵਲ, ਜਿਸ ਨੂੰ ਕਿ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਵੱਲੋਂ ਇਨਾਮ ਦਿੱਤਾ ਜਾ ਚੁੱਕਾ। ਇਸ ਦੇ ਨਾਲ ਬਾਰਹਮਾਹ ਵਿੱਚ ਵਿਕਸਦੀ ਕੁਦਰਤ ਅਤੇ ਨਾਲ ਕਿਰਤੀ ਸੱਭਿਆਚਾਰ ਅਤੇ ਵਿਅੰਗ ਸੌਂਕਣ ਸੌਂਕਣ ਦਾ ਮੁਕਾਬਲਾ, ਇਹ ਕਿਤਾਬਾਂ ਮੈਂ ਕਰੀਬ 5 ਲਿਖ ਚੁੱਕਾ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਪਾਠ ਜਿਹੜੇ ਆ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਆਪਣੇ ਸਿਲੇਬਸ ਵਿੱਚ ਵੀ ਸ਼ਾਮਲ ਕੀਤੇ ਹੋਏ ਹਨ।
ਕਿਹੜੀ ਕਲਾਸ ਦੇ ਸਿਲੇਬਸ 'ਚ?
ਛੇਵੀਂ ਜਮਾਤ ਦਾ 15ਵਾਂ ਪਾਠ ਤਿੰਨ ਇਨਕਲਾਬੀ ਸ਼ਹੀਦ ਵਜੋਂ ਸ਼ਾਮਲ ਕੀਤਾ ਹੋਇਆ। ਇਸ ਦੇ ਨਾਲ ਪਲੱਸ 1 ਯਾਨੀ ਕਿ 11ਵੀਂ ਕਲਾਸ ਦੀ ਕਿਤਾਬ ਦੇ ਵਿੱਚ welcome life ਵਿੱਚ ਇੱਕ ਮੇਰਾ ਪਾਠ ਸ਼ਾਮਲ ਕੀਤਾ ਹੋਇਆ ਜੀ।
ਤੇ ਮਾਸਟਰ ਜੀ, ਤੁਸੀਂ ਜਿਵੇਂ ਸਾਈਕਲ ਦੀ ਯਾਤਰਾ ਬਾਰੇ ਦੱਸੀ, ਸਾਨੂੰ ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਵੀ ਤੁਸੀਂ ਕਿੱਥੋਂ ਦੀ ਕਿੱਥੇ ਤੱਕ ਕੀਤਾ ਹੈ।
ਕਰੀਬ ਸਾਈਕਲ 'ਤੇ ਆਪਣੇ ਪੰਜਾਬ ਦੇ ਬਹੁਤ ਸਾਰੇ ਇਲਾਕੇ ਸਮੇਤ ਭਾਰਤ ਦੇ ਬਹੁਤ ਸਾਰੇ ਇਲਾਕੇ ਅਤੇ ਦਿੱਲੀ, ਯੂਪੀ, ਉੱਤਰਾਖੰਡ, ਨੇਪਾਲ ਤੱਕ ਯਾਤਰਾ ਕੀਤੀ। ਮੇਰਾ ਉਹ ਉਦੇਸ਼ ਸੀ ਕਿ ਵਾਤਾਵਰਨ ਸ਼ੁੱਧ ਰਹੇ।
ਮਾਸਟਰ ਜੀ, ਸਾਈਕਲ ਦੀ ਯਾਤਰਾ ਕਰਦੇ ਕਰਦੇ ਤੁਹਾਨੂੰ ਕਿਹੜੀਆਂ ਕਿਹੜੀਆਂ ਔਕੜਾਂ ਆਈਆਂ?
ਹਾਂਜੀ, ਮੈਨੂੰ ਕੋਈ ਖਾਸ ਔਕੜ ਨਹੀਂ ਆਈ, ਸਗੋਂ ਲੋਕਾਂ ਨੇ ਕਾਫੀ ਸਹਿਯੋਗ ਵੀ ਕੀਤਾ। ਹਾਂ, ਕਿਤੇ ਕਿਤੇ ਇੱਕ ਵਾਰ ਮੈਂ ਦਿੱਲੀ ਮੋਰਚੇ, ਕਿਸਾਨ ਮੋਰਚੇ ਤੋਂ ਲਖੀਮਪੁਰ ਖੀਰੀ ਵੱਲ ਯਾਤਰਾ ਕਰਨ ਦੇ ਯਤਨ ਕੀਤਾ, ਤਾਂ ਮੈਂ ਸੋਚਿਆ ਕਿ ਰਾਹ ਵਿੱਚੋਂ ਕੋਈ ਢਾਬਾ ਆਊਗਾ ਜਾਂ ਕੋਈ ਲੰਗਰ ਲੱਗਾ ਹੋਵੇਗਾ ਤਾਂ ਮੈਂ ਪ੍ਰਸ਼ਾਦਾ ਪਾਣੀ ਛਕ ਲਊਂਗਾ। ਪਰ ਕਰੀਬ ਮੈਂ ਗਾਜ਼ੀਆਬਾਦ ਤੱਕ 40-45 ਕਿਲੋਮੀਟਰ ਸਾਈਕਲ ਚਲਾ ਲਿਆ, ਪਰ ਨਾ ਉਸ ਰੋਡ 'ਤੇ ਕੋਈ ਢਾਬਾ ਆਇਆ, ਨਾ ਕੋਈ ਦੁਕਾਨ ਆਈ। ਅਤੇ ਮੈਂ ਆਪਣੇ ਆਪ ਨੂੰ ਇਹ ਗੁਰੂ ਸਾਹਿਬ ਨੂੰ ਨਹੁਰਾ ਜਿਹਾ ਮਾਰਿਆ ਕਿ ਗੁਰੂ ਸਾਹਿਬ, ਅੱਜ ਮੈਂ ਭੁੱਖਾ ਹੀ ਰਹੂੰਗਾ। ਪਰ ਵੇਖੋ, ਮੈਂ ਚਮਤਕਾਰ ਨੂੰ ਵੈਸੇ ਮੰਨਦਾ ਨਹੀਂ, ਪਰ ਮੇਰਾ ਉਹ ਚਮਤਕਾਰ ਮੇਰੇ ਨਾਲ ਵਾਪਰਿਆ। ਇਹ ਵਾਪਰਿਆ ਕਿ ਮੈਂ ਜੇ ਇੱਕ 10 ਕਦਮ ਸਾਈਕਲ ਚਲਾਏ ਹੋਣਗੇ ਅਤੇ ਮੇਰੇ ਅੱਗੇ ਆਣ ਕੇ ਇੱਕ ਜੀਪ ਰੁਕ ਗਈ। ਮੈਂ ਸੋਚਿਆ ਕਿ ਮੈਨੂੰ ਇੱਕ ਸਾਈਕਲ ਵਜੋਂ ਸਮਝ ਕੇ ਇਹਨਾਂ ਲੋਕਾਂ ਨੇ ਮੈਨੂੰ ਕੋਈ ਰਾਹ ਪੁੱਛਣਾ ਹੋਣਾ, ਮੈਂ ਕਿ ਲੋਕਲ ਬੰਦਾ ਵਾਂ। ਪਰ ਮੈਂ ਉਤਰ ਕੇ ਉਹਦੀ ਬੀਬੀ ਉਤਰੀ, ਉਹਨੇ ਕਿਹਾ, "ਵੀਰ ਜੀ, ਆਹ ਪ੍ਰਸ਼ਾਦਾ ਛਕ ਲਓ।" ਮੈਂ ਬੜਾ ਹੈਰਾਨ ਹੋਇਆ, ਨਾ ਮੈਨੂੰ ਉਹ ਜਾਣਦੇ, ਨਾ ਮੈਨੂੰ ਬੁੱਝਦੇ ਸੀ, ਪਰ ਫਿਰ ਵੀ ਉਹਨਾਂ ਨੇ ਮੈਨੂੰ ਪ੍ਰਸ਼ਾਦਾ ਦਿੱਤਾ, ਪਾਣੀ ਦੀ ਬੋਤਲ ਦਿੱਤੀ। ਭਾਵੇਂ ਕਿ ਮੈਂ ਆਪਣੇ ਨਾਲ ਪਾਣੀ ਦੀ ਬੋਤਲ ਵੀ, ਛੋਲੇ ਵੀ, ਘਿਓ ਵੀ, ਗੁੜ ਵੀ ਰੱਖਿਆ ਸੀ, ਪਰ ਫਿਰ ਵੀ ਮੈਨੂੰ ਇਹੋ ਜਿਹਾ ਇੱਕ ਅਹਿਸਾਸ ਹੋਇਆ ਕਿ ਮੇਰੇ ਨਾਲ ਇਹ ਚਮਤਕਾਰ ਵਰਤਿਆ। ਇਸ ਦੇ ਨਾਲ ਜੇ ਮੈਂ 10 ਕਦਮ ਫੇਰ ਸਾਈਕਲ ਚਲਾਇਆ ਅਤੇ ਕੀ ਹੋਇਆ ਕਿ ਮੈਂ ਇੱਕ ਸਾਈਕਲ ਵਾਲਾ ਮੇਰੇ ਵਰਗਾ ਜਾ ਰਿਹਾ ਸੀ। ਮੈਂ ਉਸਨੂੰ ਕਿਹਾ, "ਵੀਰਾ, ਪ੍ਰਸ਼ਾਦਾ ਛਕਣਾ?" ਤਾਂ ਉਹਨਾਂ ਕਿਹਾ, "ਹਾਂ, ਮੈਂ ਛਕ ਲੈਂਦਾ।" ਅਤੇ ਫਿਰ ਅਸੀਂ ਜਿਹੜਾ ਪ੍ਰਸ਼ਾਦਾ ਮਿਲਿਆ ਸੀ ਵੰਡ ਕੇ ਛਕਿਆ ਅਤੇ ਮੈਂ ਗੁਰੂ ਸਾਹਿਬ ਦਾ ਬੜਾ ਧੰਨਵਾਦ ਕੀਤਾ। ਉਸ ਨੇ ਸਾਨੂੰ ਲੰਗਰ ਵੀ ਦਿੱਤਾ, ਨਾਲ ਵਰਤ ਵੰਡ ਕੇ ਖਾਣ ਦਾ ਸਿਧਾਂਤ ਵੀ ਨਾਲ ਦੇ ਦਿੱਤਾ।
ਮਾਸਟਰ ਜੀ, ਵੈਸੇ ਦੇਖਿਆ ਗਿਆ ਵੀ ਜਿਹੜੇ ਟੀਚਿੰਗ ਲਾਈਨ 'ਚ ਤੁਹਾਡੀਆਂ ਡਿਊਟੀਆਂ ਇਲੈਕਸ਼ਨ 'ਤੇ, ਵੋਟਾਂ ਗਿਣਨ 'ਤੇ, ਹੋਰ ਕਈ ਕੰਮਾਂ 'ਤੇ ਲੱਗਦੇ ਨੇ। ਕੀ ਤੁਸੀਂ ਇਹ ਵੀ ਇਲੈਕਸ਼ਨ 'ਤੇ ਡਿਊਟੀਆਂ ਲਵਾਈਆਂ?
ਜੀ, ਮੇਰੀ ਇਹ ਆਦਤ ਰਹੀ ਹੈ ਜੀ ਕਿ ਆਮ ਕਰਕੇ ਮੁਲਾਜ਼ਮ ਇਹ ਇਲੈਕਸ਼ਨ ਡਿਊਟੀਆਂ ਨੂੰ ਵਾਧੂ ਸਮਝ ਕੇ ਤੇ ਨਹੀਂ ਕਰਦੇ, ਪਰ ਮੈਂ ਹਰ ਡਿਊਟੀ ਨੂੰ ਸਿਰ ਖਿੜੇ ਮੱਥੇ ਪ੍ਰਵਾਨ ਕਰਦਿਆਂ ਹੋਇਆਂ ਇੱਥੇ ਤੱਕ ਪਹੁੰਚਿਆ। ਅਤੇ 2002 ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਹੀ ਜਿਹੜੀ ਉਦੋਂ ਸਮਾਂ ਭਿਆਨਕ ਚੱਲ ਰਿਹਾ ਸੀ, ਉਸ ਉਪਰੰਤ ਇਲੈਕਸ਼ਨ ਹੋਣੀ ਸੀ ਕਾਫੀ ਸਮੇਂ ਬਾਅਦ, ਅਤੇ ਪੰਜਾਬ ਸਰਕਾਰ ਵੱਲੋਂ ਜਾਂ ਇਲੈਕਸ਼ਨ ਕਮਿਸ਼ਨ ਵੱਲੋਂ ਇਹ ਸਾਡੀ ਵੀ ਡਿਊਟੀਆਂ ਲਾਈਆਂ ਗਈਆਂ ਸਨ। ਇੱਥੋਂ ਦੀ ਡਿਊਟੀ ਮੇਰੀ ਲੱਗੀ ਨਹੀਂ ਸੀ, ਮੈਂ ਡਿਊਟੀ ਸਪੈਸ਼ਲ ਲਵਾਈ ਸੀ। ਅਤੇ ਜਦੋਂ ਡਿਊਟੀਆਂ ਦੀ ਵੰਡ ਵੰਡਾਈ ਹੋ ਰਹੀ ਸੀ ਤਾਂ ਮੈਂ ਕੋਸ਼ਿਸ਼ ਕੀਤੀ ਕਿ ਮੈਂ ਆਪਣੀ ਡਿਊਟੀ ਲਵਾਵਾਂ, ਪਰ ਮੇਰੀ ਇੱਛਾ ਸੀ ਕਿ ਮੈਂ ਇਸ ਇਲਾਕੇ ਵਿੱਚ ਡਿਊਟੀ ਕਰਾਂ। ਤੋ ਮੈਂ ਆਪਣੇ ਡੀਸੀ ਦਫ਼ਤਰ ਪਹੁੰਚਿਆ ਅਤੇ ਉੱਥੇ ਮੈਨੂੰ ਕਹਿਣ ਲੱਗੇ ਕਿ ਇਹ ਡਿਊਟੀ ਜਿਹੜੀ ਬੜੀ ਹੀ ਔਖਿਆਈ ਵਾਲੀ ਆ, ਆਮ ਲੋਕ ਕਟਵਾ ਰਹੇ ਆ ਜਿਹਨੇ ਡਿਊਟੀ ਲੱਗੀ ਆ, ਤੂੰ ਕਿਉਂ ਮੌਤ ਨੂੰ ਮਾਸੀ ਕਹਿਣ ਚੱਲਿਆ? ਅਤੇ ਮੇਰੇ ਇਸ ਜਵਾਬ ਦੇਣ 'ਤੇ ਮੇਰੀ ਇੱਛਾ ਸੀ, ਪਰ ਮੈਂ ਤਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਇਸ ਪੱਖੋਂ ਚੁੱਪ ਹੀ ਰਿਹਾ। ਇੱਕ ਜਣਾ ਬੋਲਿਆ, "ਨਹੀਂ ਵੀ ਉੱਥੇ ਪੈਸੇ ਕਾ ਵੱਧ ਮਿਲਣੇ ਤਾਂ ਜਾ ਰਹੇ।" ਇਸਦਾ ਮੇਰੇ ਕੋਲ ਜਵਾਬ ਸੀ, ਤਾਂ ਵੀ ਮੈਂ ਚੁੱਪ ਰਿਹਾ, ਕਿਉਂਕਿ ਮੈਂ ਡਿਊਟੀ ਲਵਾਉਣਾ ਚਾਹੁੰਦਾ ਸੀ। ਅਤੇ ਮੈਨੂੰ ਉਹਨਾਂ ਨੇ ਕਿਹਾ ਕਿ ਫਲਾਣੇ ਸਕੂਲ ਦੇ ਵਿੱਚ ਰਿਹਰਸਲ ਚੱਲ ਰਹੀ ਹੈ, ਤੁਸੀਂ ਉੱਥੇ ਜਾ ਕੇ ਅਫਸਰਾਂ ਨੂੰ ਮਿਲ ਸਕਦੇ ਹੈ। ਜਾ ਕੇ ਵੇਖਿਆ, ਕਾਫੀ ਉੱਥੇ ਇਲੈਕਸ਼ਨੀ ਮਾਹੌਲ ਦਾ ਬਣਿਆ ਹੋਇਆ ਸੀ, ਮੇਲਾ ਹੀ ਲੱਗਾ ਹੋਇਆ ਸੀ। ਬਹੁਤੇ ਲੋਕ ਡਿਊਟੀ ਕਟਾਉਣ ਵਾਲੇ ਚਾਹੁੰਦੇ ਸਨ। ਮੇਰਾ ਇੱਕ ਰਿਸ਼ਤੇਦਾਰ ਇਹ ਡਿਊਟੀ ਕਟਾਉਣਾ ਚਾਹੁੰਦਾ ਸੀ ਅਤੇ ਉਸ ਨੇ ਮੇਰੀ ਡਿਊਟੀ ਲਵਾ ਦਿੱਤੀ। ਅਤੇ ਮੈਂ ਫਿਰ ਉਹ ਕਰੀਬ 28 ਦਿਨ ਅਸੀਂ ਉਸ ਜੰਮੂ ਕਸ਼ਮੀਰ ਦੇ ਏਰੀਏ 'ਚ ਰਹੇ, ਜਿੱਥੇ ਕਾਫੀ ਕ੍ਰਿਟੀਕਲੀ ਸਮਾਂ ਚੱਲ ਰਿਹਾ ਸੀ। ਅਤੇ ਇਲੈਕਸ਼ਨ ਕਰਾਉਣ ਲਈ ਆਮ ਕਰਕੇ ਸਾਨੂੰ ਦੋ ਦੋ ਦਿਨ ਲਗਾਤਾਰ ਤੁਰਨਾ ਪੈਂਦਾ ਸੀ, ਕਿਉਂਕਿ ਰਾਹ ਦੇ ਵਿੱਚ ਸਟੇਅ ਕਰਨਾ ਪੈਂਦਾ ਕੈਂਪ ਦੇ ਵਿੱਚ। ਉਹ ਇਲਾਕਾ ਗੜਬੜ ਵਾਲਾ ਹੋਣ ਕਰਕੇ ਸਾਡੇ ਨਾਲ ਕਮਾਂਡੋ ਫੋਰਸ ਵੀ ਚੱਲ ਰਹੀ ਸੀ ਅਤੇ ਇਲਾਕਾ ਜਿਹੜਾ ਹੈ ਕਾਫੀ ਪਹਾੜੀ ਵਾਲਾ ਸੀ ਅਤੇ ਨਾਲ ਨਾਲ ਨਦੀ ਚੱਲ ਰਹੀ ਸੀ, ਨਾਲ ਨਾਲ ਆਪਣਾ ਬਿਲਕੁਲ ਡੰਡੀ ਬਰੀਕ ਜਿਹੀ ਸੀ ਅਤੇ ਲਾਈਨ ਬੰਨ੍ਹ ਕੇ ਅਸੀਂ ਚੱਲ ਰਹੇ ਸੀ ਅਤੇ ਉੱਥੇ ਕੀ ਹੋਇਆ, ਇੱਕਦਮ ਪਿੱਛੇ ਮੇਰੇ ਚੱਲ ਰਹੇ ਕਮਾਂਡੋ ਦੀ ਗੋਲੀ ਜਿਹੜੀ ਅਚਾਨਕ ਚੱਲ ਗਈ ਅਤੇ ਮੇਰੇ ਬਿਲਕੁਲ ਕੰਨ ਦੇ ਨੇੜਿਓਂ ਲੰਘੀ ਅਤੇ ਉਹ ਵੀ ਇੱਕ ਬੜਾ ਮੇਰੇ ਵਾਸਤੇ ਭਿਆਨਕ ਸਮਾਂ ਸੀ, ਪਰ ਫਿਰ ਵੀ ਕੁਦਰਤ ਨੇ, ਵਾਹਿਗੁਰੂ ਨੇ ਮੈਨੂੰ ਹੱਥ ਦੇ ਕੇ ਰੱਖ ਲਿਆ।
ਜੀ, ਇਸ ਤੋਂ ਇਲਾਵਾ ਤੁਸੀਂ ਕੁਝ ਦੱਸਣਾ ਚਾਹੋ ਜੋ ਮੈਂ ਭੁੱਲ ਗਿਆ, ਤੁਹਾਡੇ ਤੋਂ ਨਾ ਪੁੱਛਿਆ ਹੋਵੇ?
ਮੈਂ ਇਹੋ ਕਹੂੰਗਾ ਕਿ ਸਭ ਤੋਂ ਪਹਿਲਾਂ ਸਾਨੂੰ ਕੁਦਰਤ ਦਾ ਧੰਨਵਾਦ ਕਰਨਾ ਚਾਹੀਦਾ, ਜਿਹਨੇ ਸਾਨੂੰ ਜਨਮ ਦਾ ਆਧਾਰ ਬਣਾਇਆ, ਫਿਰ ਸ਼ੁੱਧ ਹਵਾ ਪਾਣੀ ਦਿੱਤਾ। ਅਤੇ ਮੈਂ ਸਭ ਨੂੰ ਬੇਨਤੀ ਇਹੋ ਕਰਨਾ ਚਾਹਾਂਗਾ ਕਿ ਜਿੱਥੇ ਵੀ ਸਾਡਾ ਚੋਗਾ ਛੁੱਟਿਆ ਖਿਲਾਰਿਆ, ਸਾਨੂੰ ਆਪਣੀ ਕਿਰਤ ਨਾਲ ਇਮਾਨਦਾਰੀ ਨਾਲ ਕਰਨੀ ਚਾਹੀਦੀ ਹੈ ਅਤੇ ਨਾਲ ਨਾਲ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ, ਜਿੱਦਾਂ ਬਾਬਾ ਫਰੀਦ ਜੀ ਨੇ ਫਰਮਾਇਆ ਹੈ, ਜੇ ਤੂੰ ਅਕਲ ਲਤੀਫ ਹੈ ਤਾਂ ਕਾਲੇ ਲੇਖ ਨਾ ਲੇਖ, ਯਾਨੀ ਕਿ ਆਪਣੇ ਕਿੱਤੇ ਨਾਲ, ਆਪਣੇ ਆਪ ਨਾਲ ਕਦੀ ਬੇਈਮਾਨੀ ਨਾ ਕਰੋ। ਜੇ ਅਸੀਂ ਆਪਣੇ ਆਪ ਨਾਲ ਇਮਾਨਦਾਰ ਹਾਂ ਤਾਂ ਅਸੀਂ ਸਮਾਜ, ਦੇਸ਼ ਲਈ ਇਮਾਨਦਾਰ ਹੋਵਾਂਗੇ। ਦੂਸਰੀ ਗੱਲ ਇਹ ਕਿ ਸਾਨੂੰ ਇਹ ਹਮੇਸ਼ਾ ਯਾਦ ਰੱਖਣਾ ਚਾਹੀਦਾ ਵੀ ਦਸਾਂ ਨਹੁੰਆਂ ਦੀ ਕਿਰਤ ਦਾ ਜਿਹੜਾ ਸਾਡੇ ਆਪਣੇ ਆਪ ਨੂੰ ਵੀ ਭਲਾ ਕਰਦਾ ਹੈ, ਸਾਡਾ ਦੇਸ਼ ਸਮਾਜ ਲਈ ਭਲਾਈ ਕਰਦਾ ਹੈ।
ਮਾਸਟਰ ਜੀ, ਸਾਰੀ ਉਮਰ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਹੋ, ਉਹਨਾਂ ਨੂੰ ਸਿੱਖਿਆ ਦਿੰਦੇ, ਤੁਸੀਂ ਸਾਡੇ ਸਰੋਤਿਆਂ ਨੂੰ ਵੀ ਕੁਝ ਕਹਿਣਾ ਚਾਹੋਗੇ?
ਮੈਂ ਸਰੋਤਿਆਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਆਪਣੇ ਨਾਲ, ਆਪਣੇ ਕਿੱਤੇ ਨਾਲ ਹਮੇਸ਼ਾ ਇਨਸਾਫ ਕਰੋ।
ਅੱਛਾ ਮਾਸਟਰ ਜੀ, ਤੁਹਾਡੀਆਂ ਇਹ ਜਿਹੜੀਆਂ ਤੁਸੀਂ ਕਿਤਾਬਾਂ ਲਿਖੀਆਂ ਜਾਂ ਨਾਵਲ ਲਿਖੀਆਂ, ਜੇ ਕੋਈ ਪੜ੍ਹਨਾ ਚਾਹਵੇ ਤਾਂ ਕਿੱਥੋਂ ਮਿਲਣਗੀਆਂ?
ਇਹ ਵੇਖੋ ਜੀ, ਪ੍ਰਕਾਸ਼ ਜਿੱਦਾਂ ਮੇਰੀ ਸੌਂਕਣ ਸੌਂਕਣ ਦਾ ਮੁਕਾਬਲਾ, ਇਹ ਆਜ਼ਾਦ ਬੁੱਕ ਡਿਪੂ ਅੰਮ੍ਰਿਤਸਰ ਤੋਂ ਮਿਲ ਸਕਦੀਆਂ, ਪ੍ਰਕਾਸ਼ ਕੀਤੀਆਂ ਉੱਥੋਂ ਮਿਲਣਗੀਆਂ ਜੀ।
ਮਾਸਟਰ ਜੀ, ਤੁਸੀਂ ਦੱਸ ਰਹੇ ਸੀਗੇ ਵੀ ਤੁਸੀਂ ਆਸਟ੍ਰੇਲੀਆ 'ਚ ਖੇਡਾਂ ਵਿੱਚ ਵੀ ਜਿਹੜੀਆਂ ਸਿੱਖ ਗੇਮਸ ਹੋਈਆਂ ਸੀ, ਉਹਨਾਂ 'ਚ ਭਾਗ ਲਿਆ। ਇਸ ਤੋਂ ਇਲਾਵਾ ਤੁਸੀਂ ਬੰਗਲਾਦੇਸ਼, ਪਾਕਿਸਤਾਨ ਗਏ ਹੋ, ਸਾਨੂੰ ਉਹਦੇ ਬਾਰੇ ਵੀ ਥੋੜ੍ਹਾ ਜਾਣਕਾਰੀ ਦੱਸੋ।
ਹਾਂਜੀ, ਮੈਂ ਆਪਣੇ ਸ਼ੌਂਕ ਵਜੋਂ ਪਾਕਿਸਤਾਨ ਦੀ ਵੀ ਯਾਤਰਾ ਕੀਤੀ ਹੈ, ਬੰਗਲਾਦੇਸ਼ ਦੀ ਵੀ ਕੀਤੀ ਹੈ। ਅਤੇ ਪਾਕਿਸਤਾਨ ਦਾ ਜੇ ਮੈਨੂੰ ਇਹ ਮਹਿਸੂਸ ਹੋਇਆ ਕਿ ਜਿਵੇਂ ਆਪਣਾ ਚੜ੍ਹਦਾ ਪੰਜਾਬ, ਇਵੇਂ ਹੀ ਲਹਿੰਦੇ ਪੰਜਾਬ ਦੇ ਲੋਕ ਬੜੇ ਪ੍ਰੇਮ ਪਿਆਰ ਨਾਲ ਰਹਿਣਾ ਚਾਹੁੰਦੇ ਆ ਅਤੇ ਰਹਿ ਵੀ ਰਹੇ ਆ। ਮੈਂ ਇੱਕ ਦੋ ਦੁਕਾਨਾਂ 'ਤੇ ਗਿਆ ਤਾਂ ਉਹਨਾਂ ਨੇ ਮੇਰੇ ਕੋਲੋਂ ਕੋਈ ਸੀ ਪੈਸਾ ਲੈਣ ਦੀ ਨਹੀਂ ਕੋਸ਼ਿਸ਼ ਕੀਤੀ। ਉਹਨੇ ਤੁਸੀਂ ਸਾਡੇ ਮਹਿਮਾਨ ਜੀ, ਪਰ ਅਸੀਂ ਆਪਣੇ ਨੂੰ ਉਹਨਾਂ ਨੂੰ ਕਿਹਾ ਵੀ ਅਸੀਂ ਮਹਿਮਾਨ ਜ਼ਰੂਰ ਹਾਂ, ਪਰ ਅਸੀਂ ਆਪਣਾ ਸ਼ੌਂਕ ਲਈ ਇੱਥੇ ਆਏ ਹੋਏ ਹਾਂ ਤਾਂ ਆਪਣਾ ਖਰਚਾ ਜ਼ਰੂਰ ਕਰਾਂਗੇ। ਇਸ ਦੇ ਨਾਲ ਹੀ ਸਾਡੇ ਇਲਾਕੇ ਦੀ ਇੱਕ ਲੇਡੀ ਬਹੁਤ ਬਜ਼ੁਰਗ ਮੈਨੂੰ ਉੱਥੇ ਮਿਲੀ ਨਨਕਾਣਾ ਸਾਹਿਬ ਦੇ ਬਾਜ਼ਾਰ ਦੇ ਵਿੱਚ, ਅਤੇ ਉਹਨੇ ਕਿਹਾ ਕਿ ਮੈਂ ਤੁਹਾਡੀ ਭੂਆ ਲੱਗਦੀ ਹਾਂ। ਅਤੇ ਉਸਦੇ ਸੰਬੰਧ ਵਿੱਚ ਮੈਂ ਕਹਾਣੀ ਵੀ ਲਿਖੀ ਸੀ, ਪੇਕਿਆਂ ਦਾ ਮੋਹ, ਅਤੇ ਉਸਨੇ ਮੈਨੂੰ ਆਪਣੇ ਘਰ ਵੀ ਖੜ੍ਹਿਆ ਅਤੇ ਆਪਣੇ ਪੁੱਤ ਭਤੀਜਿਆਂ ਨਾਲ ਵੀ ਮਿਲਾਇਆ।
ਇਸ ਤੋਂ ਇਲਾਵਾ ਤੁਸੀਂ ਸਾਡੇ ਸਰੋਤਿਆਂ ਨੂੰ ਕੁਝ ਦੱਸਣਾ ਚਾਹੋਗੇ?
ਮੈਂ ਆਸਟ੍ਰੇਲੀਆ ਦੇ ਵਿੱਚ ਆਪਣਾ ਖੇਡ, ਸਿੱਖ ਖੇਡਾਂ ਜਿਹੜੀਆਂ ਉਹ 'ਚ ਹਿੱਸਾ ਵੀ ਲਿਆ। ਅਤੇ ਮੈਂ ਇਹੋ ਬੇਨਤੀ ਕਰਨਾ ਚਾਹਾਂਗਾ ਸਰੋਤਿਆਂ ਨੂੰ ਕਿ ਉਮਰ ਦੇ ਹਿਸਾਬ ਨਾਲ ਵੇਖਣਾ ਚਾਹੀਦਾ। ਜਦੋਂ ਵੀ ਆਪਾਂ ਚਾਹੋ, ਆਪਾਂ ਕੋਈ ਨਾ ਕੋਈ ਨਵੀਂ ਪ੍ਰਾਪਤੀ ਕਰ ਸਕਦੇ ਹਾਂ, ਕੋਈ ਨਾ ਕੋਈ ਨਵਾਂ ਸਿੱਖ ਸਕਦੇ ਹਾਂ।
ਮਾਸਟਰ ਜੀ, ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਵਾਸਤੇ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦੜੀ ਏ ਬੜੀ ਔਖੀ ਤੇ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ। ਉਹ ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਰਹੋ ਸਲਾਮਤ ਅਮਰ ਸ਼ਹੀਦੋ, ਜਿਉਂ ਅੰਬਰ ਦੇ ਤਾਰੇ। ਰਹੋ ਸਲਾਮਤ ਅਮਰ ਸ਼ਹੀਦੋ, ਜਿਉਂ ਅੰਬਰ ਦੇ ਤਾਰੇ। ਸਾਡਾ ਇਹ ਪ੍ਰਣਾਮ ਕਬੂਲੋ।
For all types of criminal law, family law, immigration law, conveyancing, and employment matters, please contact Tarandeep Singh on 0470 412 600.